ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਜੀ? ਚੜ੍ਹਦੇ ਪੰਜਾਬ ਵਾਲੇ, ਲਹਿੰਦੇ ਪੰਜਾਬ ਵਾਲੇ, ਜਿੰਨੇ ਵੀ ਭਰਾ ਸਾਰੇ ਆਪਾਂ ਨੂੰ ਦੇਖਦੇ ਆ, ਫੋਲੋ ਕਰਦੇ ਆ, ਸਾਰੇ ਵੀਰਾਂ ਦਾ ਧੰਨਵਾਦ ਬਹੁਤ ਬਹੁਤ। ਜਿੰਨੇ ਵੀ ਦੇਖਦੇ ਆ ਬਾਈ, ਉੱਤਰਾਖੰਡ ਤੋਂ, ਕੇਰਲਾ ਤੋਂ, ਕਰਨਾਟਕਾ ਤੋਂ, ਯੂਪੀ ਤੋਂ, ਜਿੱਥੋਂ ਵੀ ਬਾਈ ਬਾਈ ਆਪਾਂ ਨੂੰ ਫੋਲੋ ਕਰਦੇ ਆ, ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਬਾਈ। ਤੇ ਆਹ ਕੁਛ ਜੋੜੇ ਆਪਾਂ ਛੱਡਿਆ, ਮੈਂ ਤੁਹਾਨੂੰ ਇਹਨਾਂ ਬਾਰੇ ਗੱਲਬਾਤ ਦੱਸੂਗਾ ਅੱਜ। ਮੈਂ ਪਿਛਲੀ ਵੀਡੀਓ ਦੇ ਵਿੱਚ ਕਿਹਾ ਸੀ ਵੀ ਆਪਾਂ ਚੈਨਲ ਬੰਦ ਕਰਨਾ ਤੇ ਬਹੁਤ ਭਰਾਵਾਂ ਦੇ ਕਮੈਂਟ ਆਏ ਤੇ ਭਰਾਵਾਂ ਨੇ ਆਪਾਂ ਨੂੰ ਰਿਕੁਐਸਟ ਕੀਤੀ ਵੀ ਵੀਰੇ, ਚੈਨਲ ਬੰਦ ਨਾ ਕਰੀਂ, ਵੀ ਤੇਰੇ ਚੈਨਲ ਚੱਲਣ ਦੇ ਨਾਲ ਬਹੁਤ ਭਰਾਵਾਂ ਦੇ ਕਬੂਤਰ ਸਹੀ ਰਹਿੰਦੇ ਆ। ਤੇ ਮੈਂ ਤੁਹਾਡਾ ਬਾਈ ਧੰਨਵਾਦ ਕਰਦਾ, ਤੁਸੀਂ ਮੈਨੂੰ ਇਸ ਲਾਇਕ ਸਮਝਿਆ ਤੇ ਬਈ ਮਤਲਬ ਮੇਰੇ ਦੱਸਣ ਨਾਲ ਤੁਹਾਡੇ ਕਬੂਤਰ ਤੰਦਰੁਸਤ ਰਹਿੰਦੇ ਆ। ਮੈਂ ਵੀ ਇਹੀ ਗੱਲ ਚਾਹੁੰਦਾ ਵੀ ਮੇਰੇ ਦੱਸਣ ਦੇ ਨਾਲ ਕਬੂਤਰ ਤੰਦਰੁਸਤ ਰਹਿਣ। ਬਾਕੀ ਬਾਈ ਖੇਡ ਖੂਡ ਨਾਲ ਆਪਾਂ ਨੂੰ ਕੋਈ ਮਤਲਬ ਨਹੀਂ, ਨਾ ਮੈਂ ਕੋਈ ਖਿਡਾਰੀ ਆ, ਨਾ ਮੈਂ ਖਿਡਾਰੀ ਵਾਲੀ ਮੇਰੀ ਔਕਾਤ ਆ, ਠੀਕ ਆ। ਕਬੂਤਰ ਤੁਸੀਂ ਮੇਰੇ ਦੇਖ ਸਕਦੇ ਹੋ, ਕਬੂਤਰ ਤੁਹਾਡੇ ਸਾਹਮਣੇ ਆ ਮੇਰੇ, ਐਨ ਤੰਦਰੁਸਤ ਕਬੂਤਰ ਆ। ਕਬੂਤਰਾਂ ਨੂੰ ਫਿੱਟ ਰੱਖਣ ਬਾਰੇ ਅੱਜ ਆਪਾਂ ਗੱਲਬਾਤ ਕਰਨੀ ਆ ਬਈ ਆਪਾਂ ਗਰਮੀ ਜਿਵੇਂ ਹੁਣ ਇਹਨਾਂ ਦਿਨਾਂ ਦੇ ਵਿੱਚ, ਹੁਣ ਆਹ ਦੇਖ ਲਓ ਕਬੂਤਰ ਬੱਚੇ ਕੱਢੀ ਬੈਠਾ, ਕੁਛ ਜੋੜੇ ਮੈਂ ਨਵੇਂ ਲਾਏ ਹੋਏ ਆ। ਕੁਛ ਭਰਾ ਕਹਿਣਗੇ ਵੀ ਜੋੜੇ ਹੁਣ, ਵੀਰੇ ਹੁਣ ਕੋਈ ਫੈਂਸੀ ਨਹੀਂ ਹੁੰਦੀ ਗੀ। ਚੜ੍ਹਦੇ ਹਾੜ, ਸੌਰੀ, ਚੜ੍ਹਦੇ ਹਾਂ ਹਾੜ ਆਪਾਂ ਜੋੜੇ ਲਾ ਸਕਦੇ ਹਾਂ। ਅੱਜ ਇੱਕ ਹਾੜ, ਅੱਜ ਸੰਗਰਾਂਦ ਸੀਗੀ ਸ਼ਾਇਦ। ਜਿਹੜੇ ਬਾਈ ਚੜ੍ਹਦੇ ਹਾੜ ਜੋੜੇ ਲੱਗ ਗਏ, ਉਹਨਾਂ ਨੇ ਮੰਨ ਕੇ ਚੱਲੋ ਬਈ ਤੁਸੀਂ 15 18 ਹਾੜ ਤੱਕ ਉਹਨਾਂ ਨੇ ਕੀ ਕਰਨਾ, ਬੱਚੇ ਬੁੱਚੇ ਆਂਡੇ ਉਂਡੇ ਧਰ ਲੈਣੇ, ਬੱਚੇ ਕੱਢ ਲੈਣੇ। ਗਾਹਾਂ ਸਾਉਣ ਦੇ ਵਿੱਚ ਦਿਨ ਹੋ ਜਾਣੇ ਆ ਠੰਡੇ, ਤੇ ਸਾਉਣ, ਭਾਦੋਂ ਤੇ ਅੱਸੂ, ਤੇ ਅੱਸੂ ਤੱਕ ਬਾਈ ਪੂਰੇ ਵਧੀਆ ਬੱਚੇ ਨਿਕਲ ਆਉਣੇ ਆ, ਠੀਕ ਆ। ਬਾਕੀ ਬਾਈ ਦੋ ਦੋ ਝੋਲੀਆਂ ਲਿਆ ਕਰੋ ਕਬੂਤਰਾਂ ਦੀਆਂ, ਬੱਚਿਆਂ ਦੀਆਂ, ਠੀਕ ਆ। ਇੱਕ ਤਾਂ ਵੱਡੇ ਕਬੂਤਰਾਂ ਦੀ ਮਤਲਬ ਉਹਦੇ ਕਹਿਣ ਨੂੰ ਬਈ ਜਾਨ ਨਹੀਂ ਨਿਕਲਦੀ, ਤੇ ਇੱਕ ਕਈ ਭਰਾ ਹੁੰਦੇ ਆ, ਉਹ ਪਤਾ ਕੀ ਸੋਚਦੇ ਆ, ਆਹ ਕੱਢੀ ਇਹਨੂੰ ਯਾਰ, ਇਹਦੇ ਮਾਰੀ ਜਾਂਦੀ ਆ। ਉਹ ਪਤਾ ਕੀ ਸੋਚਦੇ ਆ, ਉਹ ਕਹਿੰਦੇ ਆ ਵੀ ਮਤਲਬ ਬਈ ਆਪਾਂ ਪਹਿਲੀ ਝੋਲੀ ਰੱਖ ਲੈਂਦੇ ਹਾਂ ਨਸਲ ਵਾਸਤੇ ਤੇ ਬਈ ਦੂਜੀ ਝੋਲੀ ਨੂੰ ਆਪਾਂ ਉਡਾਵਾਂਗੇ। ਇਹ ਵੀਰੇ ਗਲਤੀ ਨਾ ਕਰਿਆ ਕਰੋ, ਠੀਕ ਆ। ਜਿਹੜੀ ਪਹਿਲੀ ਝੋਲੀ ਹੁੰਦੀ ਆ, ਪਹਿਲੀ ਝੋਲੀ ਨੂੰ ਹਮੇਸ਼ਾ ਉਡਾਉਣ ਵਾਸਤੇ ਰੱਖੋ, ਪਰਖੋ ਉਹਨੂੰ ਹਮੇਸ਼ਾ ਪਹਿਲੀ ਝੋਲੀ ਨੂੰ, ਠੀਕ ਆ। ਦੂਜੀ ਝੋਲੀ ਨੂੰ ਰੱਖ ਲਓ ਨਸਲ ਵਾਸਤੇ। ਬਾਕੀ ਹੋਰ ਗੱਲ ਆ ਇੱਕ, ਇੱਥੇ ਛੱਡ ਦੇ, ਉੱਤੇ ਛੱਡ ਦੇ, ਕੋਈ ਨਾ ਇੱਥੇ। ਜਿਹੜੇ ਵੀ ਭਰਾ ਕਿਸੇ ਤੋਂ ਮੰਨ ਲਓ ਬੱਚੇ ਕਢਾਉਣ ਵਾਸਤੇ ਕਬੂਤਰ ਲੈ ਕੇ ਆਉਂਦੇ ਆ ਬਾਈ, ਇਹ ਤੇ ਇਹ ਨਾ ਸੋਚਿਆ ਕਰੋ ਬਈ ਕਬੂਤਰਾਂ ਦੀ ਕੇਰਾਂ ਜਾਨ ਹੀ ਕੱਢ ਦੇਣੀ ਆ। ਮੈਂ ਤੁਹਾਨੂੰ ਅੱਜ ਕਬੂਤਰੀਆਂ ਆਂਡਿਆਂ ਤੋਂ ਬੰਦ ਹੋਣ ਦੇ ਕਾਰਨ ਦੱਸਦਾ, ਕੁਛ ਚਾਰ ਪੰਜ ਕਾਰਨ ਆ ਕਬੂਤਰੀਆਂ ਆਂਡਿਆਂ ਤੋਂ ਬੰਦ ਕਿਉਂ ਹੁੰਦੀਆਂ।
ਨੰਬਰ 1 ਤਾਂ ਆਹ ਪਹਿਲਾਂ ਦੇਖ ਲਓ ਤੁਸੀਂ ਮੇਰੇ, ਮੈਂ ਅੱਜ ਨਵੇਂ ਖੁੱਡੇ ਪਾਏ ਆ, ਮੇਰੇ ਨਾਲ ਮੁੰਡੇ ਮਿਸਤਰੀ ਫਿਰਦੇ ਆ ਸਾਰੇ ਆਹ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਭਰਾਵਾਂ ਦਾ, ਜਿਨ੍ਹਾਂ ਨੇ ਮਤਲਬ ਇੰਨੇ ਪੂਰੀ ਕੋਸ਼ਿਸ਼ ਦੇ ਨਾਲ ਮੇਰੇ ਖੁੱਡੇ ਪਾਏ ਆ। ਬਾਈ ਬਹੁਤ ਧੰਨਵਾਦ ਗੁੱਗੂ ਤੇਰਾ, ਤੇ ਬਾਈ ਪੱਪਾ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਆਪਣਾ ਸਮਝ ਕੇ ਵੀਰੇ, ਕੋਈ ਨਹੀਂ ਕਰਦਾ ਗਿਆ ਇੰਨਾ ਜਿੰਨਾ ਇਹਨਾਂ ਦੋਨਾਂ ਭਰਾਵਾਂ ਨੇ ਜਾਣੀ ਮੇਰਾ ਸਾਥ ਦਿੱਤਾ ਤੇ ਜਾਣੀ ਮੇਰੇ ਖੁੱਡੇ ਬਣਾਏ। ਖੁੱਡੇ ਜਾਣੀ ਮੇਰੇ ਪੂਰੇ ਵਧੀਆ। ਚਲੋ ਪੈਸੇ ਲੱਗ ਗਏ, ਪੈਸੇ ਆਪਾਂ ਐਡੀ ਨਹੀਂ ਗੱਲ ਕਰਦੇ ਵੀ ਕਿੰਨੇ ਲੱਗੇ, ਉਹ ਲੱਗ ਗਏ, ਕੋਈ ਗੱਲ ਨਹੀਂ। ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਪਤਾ ਕੀ ਹੁੰਦਾ ਬਈ, ਜਦੋਂ ਆਪਾਂ ਕਬੂਤਰੀਆਂ ਨਾ ਬਾਰ-ਬਾਰ, ਜਦੋਂ ਮੰਨ ਕੇ ਚੱਲੋ ਆਪਾਂ ਕਬੂਤਰੀਆਂ ਦੇ ਆਂਡੇ ਆਪਾਂ ਮੰਗ ਕੇ ਜੋੜਾ ਲਿਆਂਦਾ ਜਾਂ ਆਪਣਾ ਹੀ ਜੋੜਾ ਪਾਸ ਹੋਇਆ ਵਾ, ਆਪਣਾ ਪਾਸ ਜੋੜਾ, ਆਪਾਂ ਉਹਦੇ ਬੱਚੇ ਵੱਧ ਕਢਾਉਣੇ ਆ। ਉਹ ਪਤਾ ਕੀ ਕਰਿਆ ਕਰੋ ਤੁਸੀਂ, ਮੰਨ ਲਓ ਜਦੋਂ ਤੁਸੀਂ ਕਬੂਤਰੀ ਦੇ ਆਂਡੇ ਧਰਾ ਲਏ ਇੱਕ ਵਾਰੀ, ਇੱਕ ਵਾਰੀ ਆਂਡੇ ਚੱਕ ਤੇ, ਇੱਕ ਵਾਰੀ ਆਂਡੇ ਚੱਕ ਕੇ ਬਾਈ ਉਹਦੇ ਥੱਲੇ ਦੁਬਾਰੇ ਡਿੰਮੀ ਆਂਡੇ ਧਰ ਦਿਆ ਕਰੋ, ਕਿਉਂਕਿ ਇਹਨਾਂ ਨੂੰ 21 ਦਿਨ ਟਾਈਮ ਪੀਰੀਅਡ ਪੂਰਾ ਚਾਹੀਦਾ ਹੁੰਦਾ ਵੀਰੇ। 21 ਦਿਨ ਬਾਅਦ ਹੀ ਆਂਡਾ ਤਿਆਰ ਹੋਣਾ ਹੁੰਦਾ, 21 ਦਿਨ ਬਾਅਦ ਹੀ ਆਂਡਾ ਤਿਆਰ ਹੋ ਕੇ ਕਬੂਤਰੀ ਨੇ ਆਂਡਾ ਦੇਣਾ ਹੁੰਦਾ। ਜਦੋਂ ਤੁਸੀਂ ਡਿੰਮੀ ਇਹਨਾਂ ਦੇ ਆਂਡੇ ਥੱਲੇ ਧਰ ਦੋਗੇ, 21 ਦਿਨ ਬਾਅਦ ਬੱਚੇ ਨਹੀਂ ਨਿਕਲਣਗੇ, ਤਾਂ ਉਹਨਾਂ ਨੇ ਆਪਣੇ ਆਪ ਹੀ ਉਹ ਆਂਡੇ ਛੱਡ ਦੇਣੇ ਆ ਤੇ ਦੁਬਾਰੇ ਆਂਡੇ ਧਰ ਲੈਣਗੇ। ਤੇ ਜਿਹੜੇ ਤੁਸੀਂ ਉਹਨਾਂ ਦੇ ਆਂਡੇ ਚੱਕੇ ਹੋਣਗੇ, ਬੱਚੇ ਉਹ ਕਿਸੇ ਹੋਰ ਥੱਲੇ ਕਢਾਏ ਹੋਣਗੇ ਤੇ ਉਹ ਤੁਹਾਡੇ ਬੱਚੇ ਬਾਈ ਨਿਕਲ ਜਾਣਗੇ। ਇਹ ਤਰੀਕਾ ਹੁੰਦਾ। ਤੇ ਮੈਂ ਤੁਹਾਨੂੰ ਇੱਕ ਨੰਬਰ 1 ਦਾ ਇਹ ਤਰੀਕਾ ਹੋ ਗਿਆ ਵੀ ਮਤਲਬ ਕਬੂਤਰੀਆਂ ਆਂਡਿਆਂ ਤੋਂ ਬੰਦ ਕਿਉਂ ਹੁੰਦੀਆਂ, ਵੀ ਜਦੋਂ ਆਪਾਂ ਉਹਨਾਂ ਦੇ ਆਂਡੇ ਬਾਰ-ਬਾਰ ਲੈਂਦੇ ਹਾਂ, ਠੀਕ ਆ। ਇਹ ਜਿਹੜਾ ਆਂਡਾ ਹੁੰਦਾ ਨਾ, ਆਂਡਾ ਨਿਰਾ ਕੈਲਸ਼ੀਅਮ ਤੋਂ ਬਣਦਾ ਵੀਰੇ। ਇਹ ਜਿਹੜੀ ਫੋਲਕ ਹੁੰਦੀ ਆ, ਸਾਰੀ ਕੈਲਸ਼ੀਅਮ ਹੁੰਦੀ ਆ। ਜਦੋਂ ਕਬੂਤਰੀ ਦਾ ਆਂਡਾ ਬਣ ਜਾਂਦਾ, ਕਬੂਤਰੀ ਦੇ ਅੰਦਰਲਾ ਸਾਰਾ ਕੈਲਸ਼ੀਅਮ ਖਤਮ ਹੋ ਜਾਂਦਾ। ਉਹਨੂੰ ਕੈਲਸ਼ੀਅਮ ਦੁਬਾਰਾ ਪੈਦਾ ਕਰਨ ਵਾਸਤੇ ਬਹੁਤ ਟਾਈਮ ਲੱਗ ਜਾਂਦਾ। ਉਹਨੂੰ ਤੁਸੀਂ ਜਿਵੇਂ ਮਤਲਬ ਗ੍ਰਿਟ ਹੋ ਗਈ, ਗ੍ਰਿਟ ਜਿਵੇਂ ਮਤਲਬ ਆਪਾਂ ਮਿੱਟੀ ਕਹਿ ਦਿੰਦੇ ਹਾਂ, ਚਲੋ ਐਡਾ ਤਾਂ ਮੈਂ ਪੜ੍ਹਿਆ ਲਿਖਿਆ ਨਹੀਂ, ਗ੍ਰਿਟ ਬੋਲ ਚੁੱਕਿਆ, ਚਲੋ ਸੌਰੀ, ਸੌਰੀ ਵੀ ਬੋਲਤੀ, ਗਲਤੀ ਹੋ ਗਈ। ਤੇ ਮਿੱਟੀ ਪਾਇਆ ਕਰੋ ਤੇ ਵਿਟਾਮਿਨ ਜਿਵੇਂ ਆਉਂਦੇ ਆਪਣੇ ਨਾ, ਓਸਟਾਵਿਟ ਦਾ ਵਿਟਾਮਿਨ ਆਉਂਦਾ, ਉਹ ਤੁਸੀਂ ਪਾ ਸਕਦੇ ਆ ਬਾਈ, ਤੇ ਮਲਟੀ ਸਟਾਰ ਪਾ ਸਕਦੇ ਆ, ਠੀਕ ਆ। ਨੰਬਰ 2, ਕਬੂਤਰੀਆਂ ਨੂੰ ਆਂਡਿਆਂ ਤੋਂ ਬੰਦ ਹੋਣ ਦਾ ਕਾਰਨ, ਜਿਵੇਂ ਮੰਨ ਲਓ ਹੁਣ ਆਹ ਕਬੂਤਰ ਬੈਠਿਆ, ਕਬੂਤਰੀਆਂ ਬੈਠੀਆਂ, ਮੈਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਦਾ। ਕਈ ਕਬੂਤਰ ਵਿੱਚ ਹੁੰਦੇ ਆ ਜਿਹੜੇ ਮਤਲਬ ਬਹੁਤ ਜ਼ਿਆਦਾ ਤੇਜ਼ ਹੁੰਦੇ ਆ, ਨਹੀਂ ਫੜੇ ਜਾਂਦੇ ਗੇ। ਕਈ ਕਬੂਤਰ ਹੁੰਦੇ ਆ ਮਤਲਬ ਉਹ ਛੇਤੀ ਫੜੇ ਜਾਂਦੇ ਆ। ਆਹ ਹੁਣ ਤੁਸੀਂ ਦੇਖਿਓ, ਇਹ ਆਹ ਫੜਿਆ ਗਿਆ ਨਾ ਕਬੂਤਰ, ਆਹ ਕਬੂਤਰ ਛੇਤੀ ਫੜਿਆ ਗਿਆ। ਇਹ ਕਬੂਤਰ ਮੰਨ ਲਓ ਠੰਡਾ ਆ, ਠੀਕ ਆ, ਛੱਡਤਾ। ਤੇ ਜਿਹੜਾ ਕਬੂਤਰ ਨਾ ਫੜਿਆ ਗਿਆ ਛੇਤੀ, ਉਹ ਕਬੂਤਰ ਹੁੰਦਾ ਗਰਮ।
ਇਹ ਠੰਡੇ ਗਰਮ ਦੀ ਪਛਾਣ ਵੀ ਇੱਕ ਹੋ ਗਈ। ਤੇ ਜਦੋਂ ਆਪਾਂ ਆਂਡੇ ਧਰਨ ਵਾਲੀ ਕਬੂਤਰੀ ਦੀ ਝੋਲੀ ਭਰੀ ਹੁੰਦੀ ਆ, ਆਪਾਂ ਕਬੂਤਰੀ ਨੂੰ ਫੜ ਲੈਂਦੇ ਹਾਂ, ਕਬੂਤਰੀ ਛੁੱਟਣ ਦੀ ਕੋਸ਼ਿਸ਼ ਕਰਦੀ ਆ, ਮੋਢੇ ਮਾਰਦੀ ਆ, ਆਪਾਂ ਘੁੱਟ ਲੈਂਦੇ ਹਾਂ। ਜਦੋਂ ਘੁੱਟ ਲੈਂਦੇ ਹਾਂ ਬਾਈ, ਘੁੱਟਣ ਦੇ ਨਾਲ ਝੋਲੀ ਦੇ ਵਿੱਚ ਆਂਡਾ ਜਾਂਦਾ ਟੁੱਟ, ਠੀਕ ਆ, ਤੇ ਕਬੂਤਰੀ ਆਂਡਿਆਂ ਤੋਂ ਬੰਦ ਹੋ ਜਾਂਦੀ ਆ ਵੀਰੇ। ਨੰਬਰ 2, 3, ਨੰਬਰ 3, ਇਹਨਾਂ ਦੇ ਅੰਦਰ ਨਾ ਇੱਕ ਗੁੱਛਾ ਹੁੰਦਾ ਆਂਡਿਆਂ ਦਾ ਗੁੱਛਾ। ਉਹ ਜਦੋਂ ਆਪਾਂ ਵਾਰ-ਵਾਰ ਆਂਡੇ ਧਰਾਈ ਜਾਂਦੇ ਹਾਂ, ਧਰਾਈ ਜਾਂਦੇ ਹਾਂ, ਧਰਾਈ ਜਾਂਦੇ ਹਾਂ, ਤੇ ਉਹ ਗੁੱਛਾ ਹੋ ਜਾਂਦਾ, ਆਂਡੇ ਜਾਂਦੇ ਆ ਟੁੱਟ, ਗੁੱਛਾ ਖਤਮ ਹੋ ਜਾਂਦਾ ਵੀਰੇ, ਠੀਕ ਆ। ਇਸ ਕਰਕੇ ਇਹਨਾਂ ਦੇ ਦੋ ਦੋ ਝੋਲੀਆਂ ਹੀ ਲਿਆ ਕਰੋ। ਬਾਕੀ ਇਹਨਾਂ ਨੂੰ ਫਿੱਟ ਰੱਖਣ ਦਾ ਮੈਂ ਤੁਹਾਨੂੰ ਤਰੀਕਾ ਦੱਸ ਦਿੰਦਾ ਵੀ ਜਿਵੇਂ ਮੰਨ ਲਓ ਮੈਂ ਤਾਂ ਨਵੇਂ ਖੁੱਡੇ ਪਾਏ ਆ, ਨਵੇਂ ਖੁੱਡਿਆਂ ਦੇ ਵਿੱਚ ਮੈਂ ਤਾਂ ਜੋੜੇ ਸਾਰੇ ਛੱਡਤੇ ਉਵੇਂ ਹੀ, ਜਿਹੜਾ ਜਿਹੜੀ ਨਾਲ ਮਿਲ ਗਿਆ ਇੱਕ ਵਾਰੀ ਦੇਖ ਲਾਂਗੇ ਕੇਰਾਂ ਬੱਚੇ ਉਵੇਂ ਕਢਾ ਕੇ, ਕਿਉਂਕਿ ਆਪਣੇ ਦਾ ਸਾਰਾ ਇੱਕੋ ਹੀ ਬਲੱਡ ਆ ਤੇ ਇਹਦੇ ਵਿੱਚ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਠੀਕ ਆ। ਤੇ ਬਾਕੀ ਜੇ ਤੁਸੀਂ ਵੀ ਇਹਨਾਂ ਨੂੰ ਮਿਲਾਉਣਾ, ਜੇ ਤੁਸੀਂ ਮੰਨ ਕੇ ਚੱਲੋ ਜੋੜੇ ਮਿਲਾਉਣੇ ਆ, ਜੋੜੇ ਬਾਈ ਪਰਖੇ ਹੋਏ ਮਿਲਾਉਣੇ ਚਾਹੀਦੇ ਆ। ਜਿਹੜੇ ਤੁਹਾਡੇ ਪਤਾ ਵੀ ਤੁਹਾਨੂੰ ਜੋੜੇ ਪਰਖੇ ਹੋਏ ਆ, ਉਹ ਜੋੜੇ ਮਿਲਾਓ ਤੁਸੀਂ, ਠੀਕ ਆ। ਉਹੀ ਬੱਚੇ ਵਧੀਆ ਕੱਢਣਗੇ। ਇਹਨਾਂ ਨਸਲ ਦੇ ਵਿੱਚ ਕੁਝ ਜਿਹੜੇ ਹੁੰਦੇ ਆ ਨਾ, ਉਹ ਨਸਲ ਉਹੀ ਵਧੀਆ ਕੱਢਦੀ ਆ ਬੱਚੇ। ਤੇ ਚਲੋ ਬੰਦਿਆਂ ਨੇ ਵੀ ਜਾਣਾ, ਅੱਜ ਵਾਸਤੇ ਇੰਨੀ ਕੁ ਵੀਡੀਓ ਕਾਫੀ ਆ। ਤੇ ਅਗਲੀ ਵੀਡੀਓ ਆਪਾਂ ਜਿਹੜਾ ਤੁਸੀਂ ਕੋਈ ਦੱਸੋਗੇ ਵਿਸ਼ਾ, ਆਪਾਂ ਅਗਲੀ ਵੀਡੀਓ ਉਸ ਵਿਸ਼ੇ 'ਤੇ ਬਣਾ ਦਿਆਂਗੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਤੇ ਬਾਈ ਲਾਈਕ, ਸ਼ੇਅਰ ਤੇ ਕਮੈਂਟ, ਐਤਕੀ ਆਹ ਵੀਡੀਓ ਤੇ ਝੜੀ ਲਾ ਦਿਓ ਬਾਈ, ਲਾਈਕ ਵਾਲੀ, ਸ਼ੇਅਰ ਵਾਲੀ ਤੇ ਕਮੈਂਟ ਵਾਲੀ, ਤੇ ਚੈਨਲ ਕਰ ਲਓ ਸਬਸਕ੍ਰਾਈਬ। ਤੇ ਨਵੀਂ ਵੀਡੀਓ ਆਉਣ ਤੱਕ ਕਰੋ ਇੰਤਜ਼ਾਰ। ਤਦ ਤੱਕ ਸਾਰਿਆਂ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਵੀਰੇ, ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਤੇ ਰੱਬ ਰਾਖਾ।